ਕਾਸੋ ਆਪਰੇਸ਼ਨ, ਉਹਦੇ ਵਿੱਚ ਕੱਲ੍ਹ ਸਾਨੂੰ ਬੜੀ ਤਕੜੀ ਕਾਮਯਾਬੀ ਮਿਲੀ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ। ਇਹਨਾਂ ਦੇ ਕੋਲੋਂ 268 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਨਾਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਮਿਲਿਆ। ਨਾਲ ਹੀ ਇੱਕ ਕੱਲ੍ਹ ਅਸੀਂ ਇੱਕ ਸਨੈਚਰ ਜਿਹੜੇ ਸੀ, ਸਨੈਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ, ਉਹ ਫੜਿਆ ਬੰਦਾ। ਉਹਦੇ ਵਿੱਚ ਇੱਕ ਬੰਦਾ ਫੜ ਲਿਆ, ਦੋ ਜਿਹੜੇ ਉਹ ਭੱਜ ਗਏ ਸੀ, ਉਹ ਅਸੀਂ ਨਾਮਜ਼ਦ ਕਰ ਲਏ ਆ। ਉਹਦੇ ਵਿੱਚ ਮੋਬਾਈਲ ਜਿਹੜਾ ਸਨੈਚ ਕੀਤਾ ਸੀ, ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਿਆ। ਮੇਨ ਜਿਹੜੀ ਹੈ, ਇੱਕ ਹੋਰ ਜਿਹੜੀ ਸਾਡੀ ਮੇਨ ਤਕੜੀ ਰਿਕਵਰੀ ਹੋਈ ਆ, ਉਹ ਸਾਡੇ ਕੋਲ 1000 ਕੈਪਸੂਲ ਤੇ 10,000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ, ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ। ਇਹ ਸਾਡੀ ਸਭ ਤੋਂ ਤਕੜੀ ਜਿਹੜੀ ਹੈ ਰਿਕਵਰੀ ਇੱਥੇ ਥਾਣੇ ਜੰਡਿਆਲੇ ਦੀ CIA ਦੀ ਮਦਦ ਦੇ ਨਾਲ ਅਸੀਂ ਕੀਤੀ ਆ। ਇਹਦੇ ਚ ਟੋਟਲ 11,000 ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ।